ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ, ਲੰਮੇ ਸਮੇਂ ਤੋਂ ਕਿਸਾਨ ਅੰਦੋਲਨ ਚੱਲ ਰਿਹਾ, ਆਪਦੀਆਂ ਹੱਕੀ ਮੰਗਾਂ ਨੂੰ ਲੈ ਕੇ ਕਿਸਾਨ ਅੰਦੋਲਨ ਕਰ ਰਹੇ। ਪਹਿਲਾਂ ਸਾਲ ਭਰ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ, ਸੱਤ ਸੌ ਕਿਸਾਨ ਵੀ ਨੇ ਆਪਦੀ ਜਾਨ ਇਸ ਕਿਸਾਨੀ ਅੰਦੋਲਨ 'ਚ ਦਿੱਤੀ, ਕੁਰਬਾਨ ਕੀਤੀ। ਸਰਕਾਰ ਨੇ ਵਾਅਦੇ ਕੀਤੇ, ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹ ਵਾਪਸ ਲਵਾਂਗੇ, ਵਾਪਸ ਲਏ। ਪਰ ਜਿਹੜੇ ਵਾਅਦੇ ਕੀਤੇ ਸੀ ਐਮਐਸਪੀ ਦੀ ਗਰੰਟੀ ਦਾ, ਕਰਜ਼ਾ ਮਾਫੀ ਦਾ, ਉਹਨਾਂ ਵਾਅਦਿਆਂ ਤੋਂ ਸਰਕਾਰ ਮੁੱਕਰ ਗਈ ਤੇ ਆਖਰ ਦੁਬਾਰਾ ਫਿਰ ਕਿਸਾਨਾਂ ਨੇ ਦਿੱਲੀ ਜਾਣ ਦੀ ਜਦੋਂ ਤਿਆਰੀ ਕੀਤੀ ਤਾਂ ਹਰਿਆਣਾ ਸਰਕਾਰ ਨੇ ਹਰਿਆਣੇ ਤੇ ਪੰਜਾਬ ਦੇ ਬਾਰਡਰਾਂ ਤੇ ਕਿਸਾਨਾਂ ਨੂੰ ਰੋਕਿਆ, ਅੱਥਰੂ ਗੈਸ ਦੇ ਗੋਲੇ ਸਿੱਟੇ, ਬਹੁਤ ਤਸ਼ੱਦਦ ਢਾਇਆ। ਇੱਕ ਕਿਸਾਨ ਸ਼ੁਭਦੀਪ ਸਿੰਘ ਉਸ ਅੰਦੋਲਨ ਦੇ ਵਿੱਚ ਆਪਣੀ ਕੁਰਬਾਨੀ ਵੀ ਦੇ ਗਿਆ ਤੇ ਗਿਆਰਾਂ ਬਾਰਾਂ ਮਹੀਨੇ ਉਹ ਕਿਸਾਨ ਸ਼ਾਂਤਮਈ ਬਾਰਡਰਾਂ ਤੇ ਬੈਠੇ ਸੀ। ਜਦੋਂ ਅੰਨੀ ਬੋਲੀ ਸਰਕਾਰ ਨੇ ਗੱਲ ਨਾ ਸੁਣੀ ਤਾਂ ਆਖਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਣਾ ਪਿਆ। ਅੱਜ ਉਹਨਾਂ ਨੂੰ ਉੱਨੀ ਦਿਨ ਹੋ ਗਏ ਆ ਮਰਨ ਵਰਤ ਤੇ ਬੈਠਿਆਂ ਨੂੰ। ਤੇ ਅੱਜ ਮੈਂਬਰ ਪਾਰਲੀਮੈਂਟ, ਜਿਸ ਪਰਿਵਾਰ ਦੀ ਮਹਾਨ ਕੁਰਬਾਨੀ ਆ, ਜਿਨ੍ਹਾਂ ਨੇ ਜਦੋਂ ਵੀ ਕੌਮ ਤੇ ਜ਼ਾਲਮ ਸਰਕਾਰ ਨੇ ਜ਼ੁਲਮ ਢਾਉਣ ਵਾਲੀ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਜਿਨ੍ਹਾਂ ਨੇ ਸਾਡੇ ਸੈਂਤੀ ਗੁਰਦੁਆਰੇ, ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਗੁਰੂ ਰਾਮਦਾਸ ਦਾ ਦਰ, ਉਹ ਪਵਿੱਤਰ ਸਰੋਵਰ ਜੀ ਚ ਇਸ਼ਨਾਨ ਕਰਕੇ ਦੁੱਖ ਦੂਰ ਹੁੰਦਿਆਂ ਨੂੰ ਲਹੂ ਲਹਾਨ ਕਰਨ ਵਾਲੀ ਉਸ ਪਾਪਣ ਇੰਦਰਾ ਗਾਂਧੀ ਨੂੰ ਸੋਧਾ ਲਾਉਣ ਵਾਲੀ, ਉਹਨਾਂ ਦਾ ਖੂਨ ਆ ਉਸ ਪਰਿਵਾਰ ਦਾ, ਭਾਈ ਸਰਬਜੀਤ ਸਿੰਘ ਜੀ ਖਾਲਸਾ ਮੈਂਬਰ ਪਾਰਲੀਮੈਂਟ।
ਬੋਲੇ ਸੋ ਨਿਹਾਲ।
ਪਾਰਲੀਮੈਂਟ ਮੈਂਬਰ ਤਾਂ ਹੋਰ ਵੀ ਬਹੁਤ ਬਣੇ ਆ, ਬਾਰਾਂ ਤੇ ਸੱਤ ਰਾਜ ਸਭਾ ਮੈਂਬਰ ਚੁਣੇ ਗਏ ਆ। ਪਰ ਇਹ ਖੂਨ 'ਚ ਹੁੰਦੀਆਂ ਗੱਲਾਂ, ਜਿਹੜਾ ਖੂਨ ਹੀ ਬਾਗੀ ਆ ਤੇ ਉਹਨੇ ਬਾਗੀ ਰਹਿਣਾ। ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਲਏ ਤੇ ਸੁੱਚਾ ਨੰਦ ਨੇ ਕਿਹਾ ਸੀ, ਸੱਪਾਂ ਦੇ ਪੁੱਤ ਸੱਪ ਹੀ ਬਣਨਗੇ ਵੱਡੇ ਹੋ ਕੇ, ਤਾਂ ਉਸ ਸਮੇਂ ਨੀਹਾਂ ਚਿਣੇ ਗਏ ਸੀ। ਸਰਕਾਰਾਂ ਨੂੰ ਪਤਾ ਹੁੰਦਾ ਜਿਹੜੇ ਬੰਦੇ ਬਾਗੀ ਆ ਉਹਨਾਂ ਨੇ ਬਾਗੀ ਰਹਿਣਾ। ਤੇ ਉਹ ਪਰਿਵਾਰ ਦਾ ਇਹ ਖੂਨ ਆ। ਭਾਈ ਸਰਬਜੀਤ ਸਿੰਘ ਜੀ ਖਾਲਸਾ ਪਿਛਲੇ ਦਿਨੀ ਉੱਥੇ ਗਏ, ਜਗਜੀਤ ਸਿੰਘ ਡੱਲੇਵਾਲ ਨਾਲ ਮੁਲਾਕਾਤ ਵੀ ਕੀਤੀ। ਕਈ ਲੋਕ ਕਹਿ ਰਹੇ ਅੰਦਰ ਪਾਰਲੀਮੈਂਟ 'ਚ ਪਾਰਲੀਮੈਂਟ 'ਚ ਦੋ ਮਿੰਟ ਟਾਈਮ ਮਿਲਦੇ ਇੱਕ ਐਮਪੀ ਨੂੰ। ਜਿਹੜਾ ਸੱਤ ਅੱਠ ਐਮਪੀ ਤੁਸੀਂ ਦੇਖੇ, ਉਹ ਇੱਕ ਜਣੇ ਨੂੰ ਟਾਈਮ ਦੇ ਦਿੰਦੇ, ਉਹ ਬੋਲ ਪੈਂਦਾ। ਆਪਣਾ ਇੱਕ ਆਜ਼ਾਦ ਉਮੀਦਵਾਰ ਹੈ, ਇੱਕ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਭਾਈ ਅੰਮ੍ਰਿਤਪਾਲ ਸਿੰਘ। ਸਰਕਾਰ ਜਾਣਬੁੱਝ ਕੇ ਉੱਥੇ ਟਾਈਮ ਨਹੀਂ ਦੇ ਰਹੀ ਬੋਲਣ ਦਾ। ਪਰ ਸਾਡਾ ਪਾਰਲੀਮੈਂਟ ਤੁਸੀਂ ਹੋ, ਤੁਸੀਂ ਸਾਨੂੰ ਜਿਤਾਇਆ ਤੇ ਅਸੀਂ ਦੇਸ਼ ਭਰ, ਦੁਨੀਆ ਭਰ 'ਚ ਤੁਹਾਡੇ ਰਾਹੀਂ ਅੱਜ ਜਿਹੜਾ ਵੱਡਾ ਇਕੱਠ ਲੈ ਕੇ ਜਾ ਰਹੇ ਹਾਂ, ਬੀਬੀ ਸੰਦੀਪ ਕੌਰ ਖਾਲਸਾ ਜੋ ਧਰਮ ਪਤਨੀ ਨੇ ਭਾਈ ਸਰਬਜੀਤ ਸਿੰਘ ਜੀ ਖਾਲਸਾ ਦੇ, ਨੂੰਹ ਨੇ ਸ਼ਹੀਦ ਭਾਈ ਬੇਅੰਤ ਸਿੰਘ ਦੇ, ਉਹਨਾਂ ਦੀ ਅਗਵਾਈ 'ਚ ਕਿ ਲੋਕਾਂ ਦੇ ਤੱਕ, ਦੁਨੀਆ ਤੱਕ ਆਵਾਜ਼ ਜਾਵੇ ਕਿ ਅੱਜ ਕਿਸਾਨ ਬਾਰਡਰਾਂ ਤੇ ਬੈਠੇ ਇੱਕ ਪਾਰਲੀਮੈਂਟ ਮੈਂਬਰ ਮੈਂਬਰ ਵੱਲੋਂ ਅੱਜ ਵੱਡਾ ਜਥਾ ਲੈ ਕੇ ਜਾਇਆ ਜਾ ਰਿਹਾ। ਅੱਜ ਅਸੀਂ ਗਿਆਰਾਂ ਬੱਸਾਂ ਜੋ ਵੱਖ-ਵੱਖ ਪਿੰਡਾਂ 'ਚ ਦਿੱਤੀਆਂ ਚੱਲੀਆਂ ਹੋਈਆਂ, ਜਿਵੇਂ ਗਿੱਦੜਬਾਹੇ ਹਲਕੇ ਤੋਂ ਇਕੱਠੇ ਹੀ ਤੁਰਨਾ ਆਪਾਂ, ਕਾਹਲੀ ਨਾ ਕਰਿਓ। ਕਿਸਾਨ ਰੋਜ਼ਾਨਾ ਜਾ ਰਹੇ ਆ, ਜਾਣਾ ਚਾਹੀਦਾ ਸਾਨੂੰ, ਬਹੁਤ ਵਧੀਆ ਗੱਲ ਆ। ਪਰ ਜਦੋਂ ਆ ਕਾਫਲੇ ਦਾ ਪ੍ਰਭਾਵ ਪੈਣਾ, ਇੱਕ ਮੈਂਬਰ ਪਾਰਲੀਮੈਂਟ ਦਾ ਪ੍ਰਭਾਵ ਪੈਣਾ, ਜਿਹੜੇ ਗੁੰਗੇ ਬੋਲੇ ਜਿਹੜੇ ਸੁੱਤੇ ਪਏ ਆ, ਹੋਰ ਵੀ ਬਾਰਾਂ ਤੇਰਾਂ ਮੈਂਬਰ ਪਾਰਲੀਮੈਂਟ ਉਹ ਵੀ ਉੱਠ ਪੈਣਗੇ। ਇੰਨੇ ਨਾਲ ਇਸ ਚੀਜ਼ ਦਾ ਬਹੁਤ ਵੱਡਾ ਪ੍ਰਭਾਵ ਜਾਣਾ, ਆਪਾਂ ਇਕੱਠਿਆਂ ਨੇ ਚੱਲਣਾ। ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਜਿਹੜੇ ਸਵੇਰ ਛੇ ਵਜੇ ਤੋਂ ਕੋਈ ਸੱਤ ਵਜੇ ਤੋਂ ਤੁਰੇ ਹੋਏ ਆ। ਭੈਣ ਜੀ ਮੋਹਾਲੀ ਤੋਂ ਗਏ ਆਏ ਆ, ਇਹ ਕੱਲ ਇੱਥੋਂ ਡਿਬਰੂਗੜ੍ਹ ਜੇਲ੍ਹ ਚ ਬੰਦ ਬਸੰਤ ਸਿੰਘ ਉਹਨਾਂ ਦੇ ਭੋਗ ਤੋਂ ਗਏ ਸੀ, ਸਵੇਰ ਪੰਜ ਵਜੇ ਫੇਰ ਉੱਥੋਂ ਚੱਲ ਕੇ ਆਏ ਆ। ਤੇ ਭਾਈ ਸਾਹਿਬ ਖੇਤੀਬਾੜੀ ਮੰਤਰੀ ਨੂੰ ਮਿਲਣ ਦੀ ਕੋਸ਼ਿਸ਼ ਵੀ ਕਰ ਰਹੇ ਆ। ਅਸੀਂ ਧੰਨਵਾਦ ਕਰਦੇ ਆ। ਲੰਗਰ ਲੈ ਕੇ ਆਏ ਆ ਭਗਤਾ ਭਾਈ ਤੋਂ, ਗੁਰਦੁਆਰਾ ਮਹਿਲ ਸਾਹਿਬ ਤੋਂ, ਸਾਰੇ ਹੀ ਵੀਰਾਂ ਦਾ ਇਹਨਾਂ ਦਾ ਧੰਨਵਾਦ ਕਰਦੇ ਆ, ਭਗਤੇ ਵਾਲਿਆਂ ਦਾ। ਤੇ ਜਿੰਨੇ ਵੀਰ ਤੁਸੀਂ ਪਹੁੰਚੇ ਆ ਤੁਹਾਡਾ ਧੰਨਵਾਦ। ਆਪੋ ਉੱਥੇ ਵੀ ਨੇੜੇ ਜਾ ਕੇ ਪਾਤੜਾਂ ਕੋਲ ਇੱਕ ਟੋਲ ਪਲਾਜ਼ਾ, ਉੱਥੇ ਇਕੱਠੇ ਹੋ ਜਾਣਾ ਜੇ ਬੱਸਾਂ ਅੱਗੇ ਪਿੱਛੇ ਰਹਿ ਗਈਆਂ। ਤੇ ਬੇਨਤੀ ਆ ਕਿ ਐਵੇਂ ਰਸਤੇ 'ਚ ਆਪਾਂ ਰੋਜ਼ਾਨਾ ਪ੍ਰਸ਼ਾਦਾ ਪਾਣੀ ਛਕਦੇ ਹੀ ਰਹਿੰਦੇ ਹਾਂ, ਹੁਣ ਉੱਨੀ ਦਿਨ ਹੋ ਗਏ ਬੈਠੇ ਨੂੰ, ਐਵੇਂ ਇੱਥੇ ਰੋਕ ਲਈ, ਇੱਥੇ ਨਾ ਐ ਨਾ ਰੋਕਦੇ ਜਾਇਓ ਜੋ ਅਸੀਂ ਚਾਹ ਪੀਣੀ ਅਸੀਂ ਐ ਕਰਨਾ। ਉੱਥੇ ਲੰਗਰ ਪਾਣੀ ਸਾਰਾ ਚੱਲੀ ਜਾਂਦਾ, ਉੱਥੇ ਜਾ ਕੇ ਛਕ ਲਾਂਗੇ ਆਪਾਂ। ਉੱਥੇ ਵੀ ਕਾਫਲੇ ਦੇ ਰੂਪ 'ਚ ਜਾਣਾ, ਕੇਸਰੀ ਝੰਡੇ ਆ, ਡੰਡੇ ਤੁਹਾਨੂੰ ਦੇ ਦਿੰਨੇ ਆ, ਝੰਡੇ ਵੀ ਦੇ ਦਿੰਨੇ ਆ। ਆਪਾਂ ਉੱਥੇ ਵੀ ਕਾਫਲੇ ਦੇ ਰੂਪ 'ਚ ਭੈਣ ਦੀ ਅਗਵਾਈ 'ਚ ਜਾਣਾ, ਸਟੇਜ ਤੱਕ ਸਾਰਿਆਂ ਨੇ ਇਕੱਠੇ ਰਹਿਣਾ। ਤੇ ਜਿਹੜੀਆਂ ਬੱਸਾਂ ਆਪਾਂ ਇਕੱਠੀਆਂ ਲੈ ਕੇ ਜਾਣੀਆਂ, ਸਲੋ ਚੱਲਦੇ ਰਹੋ। ਜੋ ਤੁਹਾਡਾ ਧੰਨਵਾਦ ਕਰਦਾ ਜਿੰਨੇ ਵੀ ਤੁਸੀਂ ਪਹੁੰਚੇ ਹੋ ਇਸ ਅੰਦੋਲਨ ਦੇ ਵਿੱਚ ਸਾਥ ਦੇਣ ਦੇ ਲਈ। ਕਿਸਾਨੀ ਅੰਦੋਲਨ ਆ, ਕਿਸਾਨਾਂ ਦਾ ਘੋਲ ਆ। ਜੇ ਘੋਲ ਆਪਾਂ ਹਾਰ ਗਏ ਤਾਂ ਅੰਬਾਨੀ ਅਡਾਨੀ ਵਰਗਿਆਂ ਨੇ ਇੱਥੇ ਆ ਕੇ ਕਬਜ਼ੇ ਕਰਨੇ ਆ। ਤੇ ਸਾਡੇ ਤਾਂ ਪਹਿਲਾਂ ਹੀ ਨੌਜਵਾਨ ਇੱਥੇ ਬੇਰੁਜ਼ਗਾਰ ਆ, ਵਿਦੇਸ਼ਾਂ ਨੂੰ ਭੱਜ ਰਹੇ ਆ। ਤੇ ਆਓ ਇਸ ਕਿਸਾਨੀ ਘੋਲ ਨੂੰ ਜਿੱਤ ਗਏ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਨੇ ਮਰਨ ਵਰਤ ਰੱਖਿਆ, ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇਈਏ। ਹੁਣ ਮੈਂ ਬੇਨਤੀ ਕਰੂੰ ਭੈਣ ਜੀ ਨੂੰ ਕਿ ਦੋ ਮਿੰਟ ਧੰਨਵਾਦ ਕਰ ਦੇਣਗੇ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਰੀ ਸੰਗਤ ਆਉਣ ਤੋਂ ਬਾਅਦ ਭੈਣ ਜੀ ਬੋਲਣਗੇ। ਜਿਨ੍ਹਾਂ ਨੇ ਪ੍ਰਸ਼ਾਦਾ ਪਾਣੀ ਛਕਣਾ, ਚਾਹ ਪਾਣੀ ਦਾ ਲੰਗਰ ਚੱਲੀ ਜਾਂਦਾ, ਜ਼ਰੂਰ ਛਕੋ। ਕੁਛ ਬੱਸਾਂ ਮੈਂ ਹੁਣੇ ਫੋਨ ਤੇ ਗੱਲ ਕਰਦਾ ਜਿਹੜੀਆਂ ਕਿੱਥੇ ਗਈਆਂ, ਉਹਨਾਂ ਨਾਲ ਗੱਲ ਕਰਕੇ ਉਦੋਂ ਬਾਅਦ ਚੱਲਦੇ ਹਾਂ ਦਸਾਂ ਪੰਦਰਾਂ ਮਿੰਟਾਂ 'ਚ ਆਪਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋਨਿਹਾ ਸ੍ਰੀ ਅਕਾਲ। ਸਰਦਾਰ ਸਰਬਜੀਤ ਸਿੰਘ ਜਿੰਦਾਬਾਦ।
ਹਾਂ, ਇੱਕ ਵਾਰ ਪੌਜ਼ ਕਰ ਦੇ, ਪੌਜ਼ ਹੋ ਜੂਗੀ।
ਬਹੁਤ ਨਹੀਂ, ਮਤਲਬ ਬੰਦ।